ਅੱਜ ਤੁਹਾਡਾ ਇੱਕ ਕਬਲਾ ਜੋ ਤੁਸੀਂ ਚੱਲ ਕੇ ਅੱਜ ਲੁਧਿਆਣੇ ਆਇਆ ਜਾਂ ਸ਼ਰਮਤੇ ਆ। ਪਰ ਮੈਂ ਦੇਖੀ ਕਰਦਾ ਕਿ ਇੱਥੇ ਜਿੰਨੇ ਵੀ ਤੁਸੀਂ ਇਨਸਾਨ ਆਏ ਹੋ ਇਹ ਤੁਸੀਂ ਪੂਰੇ ਪੰਜਾਬ ਨੂੰ ਬਚਾਉਣ ਲਈ ਆਏ ਹੋ। ਕਿਉਂਕਿ ਜੇਹ ਖਲਾਫ ਅੱਜ ਪੰਜਾਬ ਦੇ ਬਣੇ ਹੋਏ ਆ। ਜਿਸ ਤਰ੍ਹਾਂ ਦੇ ਨਾਲ ਮੈਂ ਵੱਖਰੀ ਮਾਲਵੇ ਦੇ ਪਿੰਡਾਂ 'ਚ ਗਿਆ। ਲੁਧਿਆਣੇ ਤੋਂ ਲੈ ਕੇ ਫੋਰਟ ਫਰਾ ਮੌਕਾ ਮਕਰ ਫੀਟ ਕੋਟਾ ਹਬੋਰ ਪਾਲਿਕਾ ਪਿੰਡਾਂ ਦੇ ਵਿੱਚ ਐਨੇ ਮਾਰੇ ਹਾਰਾ ਦੇ ਵੀ ਸੱਤੋਂ ਸੱਤੋਂ ਐਸਸੀ ਪਿੰਡੀ ਲੋਕਾਂ ਨੂੰ ਕਾਲਾ ਪਿਰਿਆ ਦੇ ਨਸ ਹੋ ਚੁੱਕਿਆ ਜੁਵਾਕਾਂ ਨੂੰ ਧਿਆਨ ਤੋਂ ਪ੍ਰਾਂਤ ਪਾੜਿਆ ਲੱਗ ਚੁੱਕੀਆਂ ਨੇ ਆਪਾਂ ਬਹੁਤ ਦੇਰ ਬਾਅਦ ਉੱਠੇ ਆ ਇਹ ਗੰਦੇ ਨੇ ਜਿਹੜਾ ਲਗਾਤਾਰ 40 ਸਾਲ ਤੋਂ ਪਾਇਆ ਜਾ ਰਿਹਾ ਚੋਣਾਂ ਦੇ ਬੁੱਢੇ ਜਿਆਰ ਨਹੀਂ ਬੁੱਢਾ ਨਾ ਕੱਲ ਇਹਨਾਂ ਰਾਕੇ ਐਮਐਲਏ ਆ ਕੇ ਡਰਾਮੇ ਕਰ ਰਿਹਾ ਕਿ ਮੈਂ ਨਹੀਂ ਨੀ ਪੱਥਰ ਪੱਟਦਾ ਜੀ ਮੇਰੀ ਸਰਕਾਰ ਤੁੰਗੀ ਦੀ ਇਹਦਾ ਪ੍ਰਸ਼ਾਸਨ ਤੁੰਗਾ ਨਹੀਂ ਨੀ ਪੱਥਰ ਪੱਟਣ ਨਾਲ ਹੱਥ ਨਹੀਂ ਹੋਣਾ ਪੱਟਣੀਆਂ ਉਹ ਗਾਇੰਟ ਫੈਕਟਰੀਆਂ ਦੀਆਂ ਪੈਪਾ ਪੱਟੋ ਉਹ ਬੋਰ ਬੰਦ ਕਰੋ ਜੇ ਧਰਤੀ ਇੱਡਾ ਯਾਰ ਪਾ ਰਹਿਆ ਉਹ ਖੁੱਡੇ ਜ਼ਿਆਡ ਪੈਣੀਆਂ ਯਾਰਾ ਬੰਦ ਕਰੋ ਉਹ ਹਜ਼ਾਰਾਂ ਫੈਕਟਰੀਆਂ ਜਿੰਨਾ ਦਾ ਗੰਧ ਲਗਾਤਾਰ ਇੱਥੇ ਪੈ ਰਿਹਾ ਜੈਨਲ ਪੈ ਰਿਹਾ ਕੈਮੀਕਲ ਪੈ ਰਿਹਾ ਉਹ ਹਜ਼ਾਰਾਂ ਇਸੇ ਜਾਣਾਂ ਜਿਨ੍ਹਾਂ ਦੇ ਤੁਸਨਾਂ ਦਾ ਗੋਣਾ ਪਛਾਣ ਸਤਲ ਜਾ ਰਿਹਾ ਉਹ ਇੱਥੇ ਲੱਖਾਂ ਦੀ ਆਬਾਦੀ ਲੁਧਿਆਣੇ ਦੀ ਉਹਨਾਂ ਦਾ ਜਿੱਨਾ ਸੀਦੇ ਦਾ ਪਾਣੀ ਸਾਰੇ ਸੜਕਾਂ ਤੇ ਪੈ ਰਿਹਾ ਉਹ ਇੱਥੇ ਹਜ਼ਾਰਾਂ ਹਸਪਤਾਲ ਜਿਨ੍ਹਾਂ ਦੇ ਹਜ਼ਾਰਾਂ ਮਰੀਜ਼ ਰੋਜ਼ ਆਉਂਦੇ ਆ ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ ਦਾ ਮਰੀਜ਼ ਇਹਨਾਂ ਸਾਰੀ ਗੰਦਗੀ ਸਾਰੇ ਤੇ ਪੈ ਰਹੀ ਆ ਭਰਾਓ ਜਿਸ ਕਰਕੇ ਅੱਜ ਜਿਹੜਾ ਕਾਠੇ ਹੋਇਆ ਇਹ ਕਾਠ ਸਰ ਦਾ ਇਤੋ ਸੁਨੇਹਾ ਦੇਉਗਾ ਇਹ ਜੇ 15 ਸਤੰਬਰ ਤੱਕ ਯਾਰਾ ਬੰਦ ਨਹੀਂ ਕਰਦੇ ਤਾਂ 15 ਸਤੰਬਰ ਤੋਂ ਬਾਅਦ ਜਾਂ 15 ਸਤੰਬਰ ਦੇ ਦਿਨ ਕੋਈ ਵੀ ਮੀਟਿੰਗ ਕਰਕੇ ਆਪਾਂ ਇੱਕ ਫੀਰੀਕ ਦਾ ਐਲਾਨ ਕਰ ਦੇਣਾ ਵੀ ਅਸੀਂ ਚਾਹੇ ਫੈਕਰੀਆਂ ਬੰਦ ਕਰਕੇ ਚਾਹੇ ਗੁੱਡੇ ਜ਼ਰਾ ਫਨ ਮਾਰ ਕੇ ਜੋ ਵੀ ਕਰਨਾ ਹੈ ਕਰਨਾ ਹੀ ਪੈਣਾ ਹੈ ਤੇ ਉੱਤੇ ਜਿੱਥੇ ਤੁਹਾਨੂੰ ਸੁਣਿਆ ਹੁੰਦਾ ਜਾਉਂਦਾ ਭਲਾਵੋ ਉੱਦੇ ਪੰਜਾਬ ਦੇ ਵਿੱਚੋਂ ਜੁੱਧ ਆਪ ਕੋਨੇ ਕੋਨੇ ਚਵਾਏ ਆ ਆਪਣੇ ਹਰ ਟਾਲੀਆਂ ਲੈ ਕੇ ਟਰੈਕਟਰ ਲੈ ਕੇ ਮਿੱਟੀਾਂ ਭਰ ਕੇ ਗੱਟੇ ਲੈ ਕੇ ਭਰ ਕੇ ਮਿੱਟੀ ਦੇ ਨਾਲ ਜੇ ਸੁਹਣਾ ਲੈ ਕੇ ਕੰਗਾ ਬੱਥਰ ਲੈ ਕੇ ਤੇ ਪਹੁੰਚੀ ਉਹਦੇ ਪੈਰ ਦਿੱਤੀ ਨਾ ਪਾਇਓ ਜੇ ਅੱਪਾ ਇਹਨੂੰ ਦੇਖwidetilde ਕੇ ਵੀ ਕੋਈ ਹੋਰ ਉੱਠ ਕੇ ਦਰਿਆ ਨਾਲੋਂ ਇਹਨਾਂ ਫੁੱਡੇ ਦਰਿਆ ਨਾਲੋਂ ਫੁੱਡੇ ਨਾਲੋਂ ਬੰਦ ਮਾਰੂੰਗਾ ਤਾਂ ਅਸੀਂ ਘਰਾਂ ਦੇ ਬੈਠੇ ਭਰਾਵਾਂ ਨਾਲ ਤੁਹਾਨੂੰ ਗੱਲ ਲਾ ਲਾਂਗੇ ਸਿਰਸਕਾਰ ਤੋਂ ਤੁਹਾਨੂੰ ਬੇਨਤੀ ਹੈ ਆ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਦੇ ਸਾਡੇ ਨਾਲ ਖੜਕਿਆ ਭਾਈ ਮਕਬੂਰ ਜਿਹੜਾ ਸਾਰੀ ਸਾਰੀ ਟੀਮ ਖੜੀ ਹੈ ਐਸੇ ਬੁੱਡੇ ਦਰਿਆ ਤੇ ਪੰਜਾਬ ਦਾ ਮੁੱਖ ਮੰਤਰੀ ਆ ਪੰਜਾਬ ਦਾ ਸਪੀਕਰ ਤੋਂ ਕਾਫੀ ਸੱਦਣਾ ਇੱਥੇ ਵੀਰ ਪਉਦੇ ਹੁੰਦੇ ਸੀਗੇ ਕਿ ਆਹ ਦੇਖੋ ਜੀ ਗੈਰ ਨਾਲ ਲੋਕਾਂ ਨੂੰ ਮਾਰਿਆ ਜਾ ਰਿਹਾ ਆ ਪੰਜਾਬ ਦਾ ਬਖਸ਼ਵੰਤ ਜਿਹੜਾ ਚਪਕੜਿਆ ਬੈਠਾ ਕਦੇ ਬੋਲਦਾ ਹੁੰਦਾ ਸੀ ਕਿ ਧਰਤੀ ਇਹ ਤਾਂ ਜਿਹੜਾ ਪਾਣੀਆ ਜਾਲੀਆਂ ਬੋਸ ਕਰਕੇ ਫਿਰ ਜਿਹੜਾ ਪਾਣੀਆ ਨੇ ਇਹਦਾ ਲੋਕਾਂ ਦਾ ਏਕਾ ਸੀ ਲੋਕਾਂ ਦੀ ਤਾਕਤ ਸੀਗੀ ਕਿ ਜੀਰਾ ਫੈਕਟਰੀ ਤੁਸੀਂ ਬੰਦ ਕਰਾਤੀ ਆ ਮੱਤੇਵਾੜਾ ਜੰਗਲ ਤੁਸੀਂ ਬਚਾ ਲਿਆ ਲੋਕਾਂ ਦੀ ਤਾਕਤ ਨੇ ਇਹ ਭਰਾਵੋ ਇਹ ਜਦੋਂ ਨਹੀਂ ਬਣਿਆ ਸੀਗਾ ਉਦੋਂ ਇੱਥੇਆਂ ਗੱਲਾਂ ਹੋਰ ਸੀ ਰਾਜਦਿਆਂ ਗੱਲਾਂ ਹੋਰ ਮੈਂ ਇਹਨੂੰ ਪੰਜਾਬ ਦਾ ਨੀਰੋ ਮੰਨਦਾ ਨੀਰੋ ਉਹ ਕਹਿੰਦੇ ਰੋਮ ਦਾ ਰਾਜਾ ਹੋਣਾ ਨੀਰੋ ਰੋਮ ਸਰਦਾ ਸੀ ਬਰਦਾ ਸੀ ਮੱਤਰਿਆ ਸੀ ਮਾਰੇ ਹਸੀ ਤੇ ਰੋਮ ਫੁਜੀਰ ਦੇ ਨਜ਼ਾਰੇ ਲੈਂਦਾ ਸੀ ਵੰਤਰੀ ਬਿਜਾਰਿਆ ਸੀ ਅੱਜ ਪੰਜਾਬ ਸਰਦਾ ਬਰਦਾ ਹੈ ਰੋਜ਼ ਦਰਜਨਾ ਮੁੰਡੇ ਚਿੱਤੇ ਨਾਲ ਮਾਰ ਰਹੇ ਆ ਟੀਕੇ ਲਾ ਕੇ ਮਾਰ ਰਹੇ ਆ ਰੋਜ਼ ਗੋਲੀਆਂ ਚੱਲਦੀਆਂ ਆ ਕੱਲ ਨਰਾਈ ਦੇ ਘਰੇ ਆ ਕੇ ਗੋਲੀਆਂ ਮਾਰ ਗਏ ਉਹ ਪਾਸਟਰ ਮਾਨਸਰ ਦੇ ਨੌਜਵਾਨ ਮੁੰਡਾ ਮਾਰਤਾ ਰੋਜ਼ ਗੋਲੀਆਂ ਮਾਰ ਕੇ ਫਿਰ ਨੌਜਵਾਨਾਂ ਨੇ ਮੌਤ ਦੇ ਘਾਟ ਤੱਕ ਜਾ ਰਿਹਾ ਹੁਣ ਪੰਜਾਬ ਦੇ ਹਜ਼ਾਰਾਂ ਮੁੰਡੇ ਕੁੜੀਆਂ ਬਾਹਰ ਨੂੰ ਭੱਜ ਰਹੇ ਆ ਪੰਜਾਬ ਖਾਲੀ ਹੋ ਰਿਹਾ ਪ੍ਰਵਾਸ ਹੋ ਰਿਹਾ ਇੱਥੇ ਪਾਨੀਆਂ ਦੇ ਤੇ ਜਹਾਂ ਪਾਕਿਸਤਾਨ ਨੂੰ ਮਾਰਿਆ ਜਾ ਰਿਹਾ ਸਾਡੀ ਕਿਸਾਨੀ ਨੂੰ ਮਾਰਿਆ ਜਾ ਰਿਹਾ ਸਾਡੇ ਮਜ਼ਦੂਰਾਂ ਨੂੰ ਮਾਰਿਆ ਜਾ ਰਿਹਾ ਏ ਪੰਜਾਬ ਦਾ ਮੀਰੋ ਇਹ ਚੁਰਕ ਦੇ ਸਰਾਜ ਖਰੂਫ ਹੈ ਇਹ ਕਹਾਣੀਆਂ ਸੁਣਾ ਰਿਹਾ ਹੈ ਇਹ ਗਾ ਪਰ ਰਿਹਾ ਹੈ ਇਹ ਲੋਕਾਂ ਨੂੰ ਨਹੀਂ ਡੰਗਾ ਪਾ ਰਿਹਾ ਵੀ ਮੈਂ ਚਾਰ ਜਣਾ ਬੰਦਾਂ ਨੂੰ ਕੱਢ ਦੂੰਗਾ ਮੈਂ ਚਾਰ ਕਲਾਕਾਰਾਂ ਨੂੰ ਕੱਢ ਦੂੰਗਾ ਲੋਕ ਕਹਿੰਦੇ ਬੱਲੇ ਬੱਲੇ ਬਹੁਤ ਕੈਂਟ ਬੰਦਾ ਤੂੰ 300 ਦੇ ਵਿੱਚ ਕੀ ਕੀਤਾ ਸਵਾਲੇ ਹੈ ਉਹਦਾ ਬੇਕਾਰ ਸੀ ਲੋਕਾਂ ਨੇ ਮਿੱਟੀ 'ਚ ਮਲਾਤੇ ਤੈਨੂੰ 92 ਬੰਦੇ ਦੇ ਵਿੱਚ ਤੂੰ ਕੀ ਕੀਤਾ ਸਵਾਲੇ ਬੜਾ ਹੁੰਦਾ ਹੈ

ਤੀ ਕੁਰਸੀ ਸਲਾਮਤ ਰਹਿ ਜੇ ਪੰਜਾਬ ਨੂੰ ਜਿਹੜਾ ਮਰਜ਼ੀ ਅਗਲਾ ਕੇ ਮਾਰਨਾ ਮਚਾਉਣਾ ਮਚਾ ਦੇ ਸਭ ਨੂੰ ਕੋਈ ਪਰਵਾਹ ਨਹੀਂ ਓਏ ਲਾਂਡੀ ਲੋਕੋ ਜੇ ਪੰਜਾਬ ਮਰ ਗਿਆ ਲੋਕ ਮਰ ਗਏ ਸੋਡੀਆਂ ਕੁਰਸੀਆਂ ਕਿਵੇਂ ਸਲਾਮਤ ਰਹਿਣਗੀਆਂ ਸੋਚੋ ਲੋਕਾਂ ਕਰਕੇ ਤੁਸੀਂ ਕੌਣ ਆ ਆ ਦੇਖੋ 15 ਅਗਸਤ ਨੂੰ ਜਿਹੜਾ ਉੱਥੇ ਬਿਲਕੁਲ ਕੂਚੀਸ਼ਾ ਲਾ ਕੇ ਪਾਸੇ ਦੇ ਰਿਹਾ ਹੈ ਜਿਹੜਾ ਕਹਿੰਦਾ ਜੀ ਮੈਂ ਤਾਂ ਲੋਕਾਂ ਦੇ ਨਿਕਲ ਕੇ ਆਇਆ ਮੈਂ ਸੱਫਾ ਜਾ ਕੇ ਬਾਪ ਦਾ ਤਾਸ ਖੇਡਦਾ ਹੁੰਦਾ ਅੱਜ ਇਹ ਨਾ ਪੜਾ ਖੜਾ ਹੋ ਗਿਆ ਇੰਨਾ ਡਰ ਲੱਗਣ ਲੱਗਾ ਆਪਣੇ ਲੋਕਾਂ ਤੋਂ ਕਿ ਫੁੱਟ ਪ੍ਰੂਫ ਸੀਸ਼ੇ ਲਾ ਕੇ ਸੋਡੇ ਜਨੂਬ ਸੋਟਾ ਯੂਨੀਵਰਸਿਟੀ ਨੂੰ ਸੋਡੇ ਸਕੂਲਾਂ ਨੂੰ ਜਿਹੜੀ 90 ਅਜਿਹੀ ਪਾਲਸੀ ਹਰੇ ਤਾਹਤ ਸੈਂਟਰ ਨੇ ਹਵਾਲੇ ਕਰ ਰਿਹਾ ਹੈ ਛੋਟੀ ਸਿੱਖਿਆ ਨਹੀਂ ਮਹਿੰਗੀ ਹੋ ਜਾਂਦੀ ਵੀ ਗਰੀਬਾਂ ਦੇ ਬਸਤਾ ਰੋਕ ਲਈ ਹੈ ਇੱਥੇ ਤੇ ਸੈਂਟਰ ਨੇ ਇੱਥੇ ਆਪਣੀ ਆਰਥਿਕ ਨੀਤੀ ਲਾਗੂ ਕਰਕੇ ਤੁਹਾਡਾ ਵਿਆਸ ਬਦਲਣਾ ਤੁਹਾਡਾ ਸਮਾਜ ਬਦਲਣਾ ਹੈ ਤੁਹਾਡਾ ਦੱਸਾ ਬੰਦਾ ਉਹ ਆਪਣੇ ਹੀਰੋ ਬਣਾ ਕੇ ਸਾਡਾ ਨੂੰ ਜ਼ੀਰੋ ਬਣਾਉਂਗੇ ਇਹ ਲਗਾਤਾਰ ਹੱਟੋਕਾ ਬਣ ਕੇ ਸੈਂਟਰ ਦਾ ਪੰਜਾਬ ਨੂੰ ਪ੍ਰਭਾਵ ਮਾਰ ਰਿਹਾ ਸਿੰਗਲ ਜੋ ਇਹਦੀ ਜ਼ਿੰਮੇਵਾਰੀ ਹੈ ਇਹ ਇੱਕ ਮਿੰਟ ਚ ਬੰਦ ਕਰਾ ਸਕਦਾ ਹੈ ਇੱਥੇ ਟੀਮ ਆਈ ਸੀਗੀ ਜਿੰਨਾ ਦੇ ਵਿੱਚ 250 ਸਿੱਟੇ ਆ ਵੀ ਆ ਸੀਗਾ 35 ਫੈਕਟਰੀਆਂ ਸੀ ਲੋਨਕ ਸੀ ਬੰਦ ਹੋ ਗਈਆਂ ਸੀ ਅਸੀਂ ਬਚਣਾ ਚਾਹੁੰਦੇ ਹਾਂ ਉਸ ਟੀਮ ਨੂੰ ਉਹ ਵਿਧਾਨ ਸਭਾ ਕਮੇਟੀ ਨੂੰ ਓ ਬਲਵੀਰ ਜੱਸਾ ਸਿੱਟਿਆ ਨੂੰ ਜਿਹੜਾ ਕਹਿੰਦਾ ਮੈਂ ਧਰਤੀ ਹਵਾ ਪਾਣੀ ਬਚਾਉਣਿਆ ਵੀ ਭਾਈ ਸਾਹਿਬ ਕੋਈ ਮਿਲਦੀ ਤਾਂ ਕੀ ਹਵਾ ਪਾਣੀ ਭੁੱਲ ਗਏ ਪੁਰਿਆ ਜਾ ਕੇ ਉੱਥੇ ਬਾਜੀ ਬੰਦੇ ਵਾਟ ਕੀ ਦੋਪੀ ਛੋਟੇ ਬੋਕ ਕੇ ਅੱਥੇ ਜਾ ਕੇ ਵੀ ਜਿਹੜਾ ਜੈਨ ਸਾਨੂੰ ਦੇਖ ਕੇ ਮਾਰਿਆ ਜਾ ਰਿਹਾ ਬੁੱਧ ਜਰਿਆ ਵਾਲੀ ਲੋਕਾਂ ਨੂੰ ਦੋਪੀ ਬੋਲਿਆ ਆ ਰਾਜੇ ਬੜੇ ਅੰਕ ਵਰਗੇ ਫੈਕਟਰਿਆਂ ਦੇ ਹੱਥ ਚ ਬੋਲ ਕੇ ਆਇਆ ਇਹ ਕਹਿਣਗੇ ਜੀ ਜੇ ਏ ਵਿਗਾੜ ਰਾ ਰੋਣਾ ਪੰਦਿਆ ਇੱਕ ਪਾਸੇ ਜ਼ਿੰਦਗੀ ਹੈ ਇੱਕ ਪਾਸੇ ਮੌਤ ਹੈ ਕਿਹਨੂੰ ਚੁਣੋਗੇ ਇੱਕ ਪਾਸੇ ਪੈਸਾ ਹੈ ਇੱਕ ਪਾਸੇ ਜ਼ਿੰਦਗੀ ਹੈ ਕਿਹਨੂੰ ਚੁਣੋਗੇ ਯਾ ਤੇ ਜਾਨ ਆ ਦਾ ਜਹਾਨ ਹੈ ਉਹ ਕਹਿੰਦਾ ਕੋ ਸੋਨੇ ਦਾ ਕੀ ਪਰਨਾ ਨਾ ਘੱਟ ਪਿਆ ਉਹ ਸੋਨੇ ਦੇ ਕੰਨ ਨੂੰ ਖਾਵੇ ਅਸੀਂ ਮਾਰਨਾ ਹੈ ਜੇਰਾ ਦੇ ਨਾਲ ਤੇ ਇਹ ਕਦੇ ਫੈਕਟਰ ਨਾ ਲਾਦਾ ਜੀ ਅੱਗੇ ਪੰਜਾਬ ਕਿੰਨੀਆ ਫਿਕਰ ਨਾ ਸੀ ਭਈ ਪੰਜਾਬ ਖੇਤੀ ਪ੍ਰਧਾਨ ਸੂਬਾ ਸਾਨੂੰ ਜੇ ਖੇਤੀ ਦੇ ਮੁੱਲ ਮਿਲ ਜਾਣ ਸਾਡੀਆਂ ਫਸਲਾਂ ਦੇ ਮੁੱਲ ਮਿਲ ਜਾਣ ਸਾਡਾ ਸਹੀ ਮੰਡਰੀਕਰਨ ਹੋ ਜਾਵੇ ਸੋਚਦਾ ਬੱਚਿਆ ਕਿਸਾਨ ਅੱਤ ਕਹਿ ਨਹੀਂ ਹੋ ਗੇ ਸ਼ੰਭੂ ਦੇ ਖਨੋਰੀ ਦੇ ਉੱਤੇ ਕਾਗਾ ਮਾਰੀ ਜਾਂਦੇ ਆ ਗੋਲੀਆਂ ਮਾਰ ਕੇ ਬੰਦੇ ਮਾਰੀ ਜਾਂਦੇ ਆ ਆ ਦਿਨ ਸਿਆ ਮੌਰੀਆ ਸਾਡੇ ਲੋਕਾਂ ਦੀ ਝੋ ਭਾਵੋ ਸੋਚਣ ਦੀ ਲੋੜ ਆ ਹੁਣ ਘਰੇ ਚ ਬੈਠਣਾ ਨਹੀਂ ਗੱਲ ਬਣਨੀ ਨਿਕਲਣਾ ਪਿਆ ਟਰਨਾ ਪਿਆ ਵੀ ਯਾਦ ਰੱਖਿਓ ਪਿੱਛੇ ਮੈਂ ਇੱਕ ਵੀਡੀਓ ਪਾਈ ਸੀਗੀ 18 ਕਰੋੜ ਦਾ ਕੀਤਾ ਲੱਗਣਾ ਕਿ ਬੱਚੇ ਨੇ 18 ਕਰੋੜ ਦਾ ਵੀ ਨਾ ਮੰਗਿਆ 18 ਕਰੋੜ ਦੇ ਟਿਕੇ ਚੋਲ ਬਾਲਣੇ ਇਹ ਜਿਹੜਾ ਬੁਆਰਨਾ ਸਾਡੇ ਜਵਾਕਾਂ ਨੂੰ ਲੱਗ ਰਿਹਾ ਹੈ ਸੋ ਘਰਾਂ ਦੇ ਵਿੱਚ ਬੈਠ ਕੇ ਮੌਤ ਨੂੰ ਡੀਕਣ ਨਾਲੋਂ ਚੰਗਾ ਉੱਠ ਕੇ ਸਰਕਾਰ ਦੇ ਅੱਗੇ ਤਾਂ ਬੁੱਢੇ ਜਿਹਾ ਮਾਨੂੰ ਬੰਨ੍ਹ ਮਾਰ ਕੇ ਥਾਓ ਜਿੱਥੇ ਤਾਨੂੰ ਸੱਤਾ ਦੇਵਾਂਗੇ ਉੱਦੇ ਤਾਰ ਦਿੱਤੀ ਆ ਪਰ ਵੱਡੀ ਗਿਣਤੀ 'ਚ ਪਹੁੰਚਿਓ ਤੇ ਕੰਨੀ ਬੇਨਤੀ ਹੋ ਰਾਂ ਸਾਰਿਆਂ ਨੂੰ ਆ ਪਾਣੀ ਦਿਖਾਓ ਜੀ ਆ ਦਿਖਾਓ ਆ ਸਰ ਦੇ ਹੱਥਾਂ ਦੀ ਬੋਤਲਾਂ ਨੇ ਆ ਉਹ ਪਾਣੀ ਐ ਜੇ ਤੁਸੀਂ ਲਗਾਤਾਰ ਪੀ ਰਹੇ ਹੋ ਫਿਰੇ 35-40 ਸਾਲ ਤੋਂ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਕੈਮੀਕਲ ਰੇਲੀਆਂ ਵਾਂ ਤੇ ਕਿੰਨੇ ਤਾਂ ਵੀ ਜ਼ਹਿਰ ਆ ਪਾਣੀ ਦਾ ਭਾਵੋ ਆ ਮੈਂ ਕਹਿੰਦਾ ਜਿਹੜੇ ਬੰਦੇ ਕਹਿੰਦੇ ਫਰਤਨਾ ਚਾਹੀਦਾ ਆ ਪਾਣੀ ਦੇ ਵਿੱਚੋਂ ਇੱਕ ਬੂੰਦ ਭਰ ਲੈਣਾ ਇੱਕ ਬੂੰਦ ਦੀ ਇੱਕ ਬੂੰਦ ਆਪਣੀ ਜਿੱਤ ਹੱਥ ਰਹੀ ਮੰਨ ਜਾਗੇ ਤੁਸੀਂ ਸਹੀ ਹੋ ਤੁਸੀਂ ਗਲਤ ਆਹ ਪਾਣੀ ਪੀ ਰਿਹਾ ਤੁਸੀਂ ਸੋ ਮੈਂ ਬੇਨਤੀ ਕਰਦਾ ਇੱਕ ਵਾਰੀ ਜਿੰਨੇ ਦੀ ਸੰਗ ਦੇ ਪਿਆਣੀ ਆ ਆਪਾਂ ਸਾਰਿਆਂ ਨੇ ਇੱਥੋਂ ਸ਼ੀਰ ਕਰਤਾਰ ਤੋਂ ਸਰਾਬੇ ਦੇ ਬੁੱਤਕ ਜਾਣਾ ਹੈ ਉਹ ਇੱਥੋਂ ਤੱਕ ਮਾਰਚ ਕਰਨਾ ਹੈ ਜਿਹੜੀਆਂ ਗੱਡੀਆਂ ਨੇ ਉਹ ਕੱਲਾ ਕੱਲਾ ਬੰਦਾ ਮੰਗਲ ਗੱਡੀਆਂ ਦੇ ਵਿੱਚ ਚੜ੍ਹੂਗਾ ਉਹ ਬਾਹਲੇ ਬੰਦੇ ਗੱਡੀਆਂ ਦੇ ਵਿੱਚ ਨੂੰ ਮਾਰਚ ਕਰਨਾ ਛੋਦੇ ਅੱਖਾਂ ਦੇ ਵਿੱਚ ਆ ਸਾਰੇ ਝੰਡੇ ਮੈਂ ਬੇਨਤੀ ਕਰੂੰਗਾ ਕਿ ਜਹਾਂ ਸਾਥੇ ਵਿੱਚ ਝੰਡਾ ਹੋਣਾ ਚਾਹੀਦਾ ਉਹ ਪਿੱਛੇ ਗੱਡੀ ਗੜੀ ਆ ਸਾਡੀ ਬੱਸ ਗੜੀ ਆ ਪਿੱਛੇ ਉਹਦੇ ਝੰਡੇ ਵੀ ਪਏ ਆ ਡੰਡੇ ਵੀ ਪਏ ਆ ਸਾਰਾ ਕੁਝ ਉੱਥੋਂ ਲੈ ਸਕਦੇ ਆ ਕੋਈ ਬੰਦਾ ਬਿਨਾ ਝੰਡੇ ਤੋਂ ਨਾ ਹੋਵੇ ਤੱਕ ਤੁਰ ਕੇ ਭਾਈ ਬਾਬਾ ਜੀ ਚੋਂ ਤੱਕ ਜਾਣਾ ਮੇਰਾ ਵੀ ਆਗਲੀ ਬੇਨਤੀ ਆ ਮਰੀ ਅੱਜ ਆਏ ਹੋ ਅੱਜ ਵਾਪਸ ਨਾ ਮੁੜ ਕੇ ਜਾਇਓ ਅੱਜ ਇੱਕ ਵਾਰੀ ਵਲੀਪੁਰ ਜਾ ਕੇ ਆਇਓ ਅੱਜ ਮੇਰੇ ਯਾਰ ਵਲੀਪੁਰ ਇੱਥੋਂ ਜਿੱਥੇ ਆ ਪਾਣੀ ਤੁਸੀਂ ਉਸੇ ਘੜ ਕੇ ਦੇਖਿਓ ਅੱਜ ਤਾਨੂੰ ਸਾਰਾ ਸਮਝੂਗਾ ਤੁਸੀਂ ਕਿਹੜਿਆ ਜਿਹੜਾ ਪੀ ਰਿਆ ਜਾ ਉਸੇ 10 ਮਿੰਟ ਵੀ ਖੜਦਾ ਓਕਾ ਹੋ ਜੂਗਾ ਜਾ ਕੇ ਨੂੰ ਆਇਓ ਐਂ ਗੈਸਾ ਕੋਈ ਲੱਕ ਨੂੰ ਚੜਨੀਆਂ ਸੋਣ ਸੰਗ ਚ ਵਲੀ ਬਚੂਗੀ ਅੱਜ ਬੇਇਨਤੀਆ ਸਾਰੇ ਜਦੋਂ ਹੀ ਆਪਣਾ ਉੱਥੇ ਕੌਮ ਦੇ ਵਿੱਚ ਮਾਰਜ ਆਪਣਾ ਸਲਾਮਤ ਹੋਣਾ ਹੈ ਸਭ ਤੁਸੀਂ ਆ ਪੂਰਪਰੀਆਂ ਗੱਡੀਆਂ ਨਗਰ ਤੋਰੀਓ ਕੱਲਾ ਕੱਲਾ ਡਰਾਈਵਰ ਬੈਠ ਕੇ ਸਾਰੇ ਆਪਾਂ ਮੁਰੇ ਤੁਰ ਕੇ ਜਾਣਾ ਉਸ ਤੋਂ ਤੁਹਾਨੂੰ ਬੇਨਤੀ ਹੈ ਕਿ ਬਲੀਪੁਰ ਜਿੱਥੋਂ ਭਾ ਲੋ ਆਪਣੇ ਨਕਸ਼ੇ ਤੇ ਆਵਰੋ ਤੁਸੀਂ ਬਲੀਪੁਰ ਤੋਂ ਜਿੱਥੋਂ ਵੱਡਾ ਦਰਿਆ ਸਰੋਜ ਮਿਲਦਾ ਉੱਥੇ ਖੜ ਕੇ ਜਰੂਰ ਦੇਖ ਕੇ ਜਾਇਆ ਜੀ ਜੋ ਜਿੰਨਾਂ ਨੇ ਵੀ ਲੰਗਰ ਦੀ ਸੇਵਾ ਕੀਤੀ ਹੈ ਉਹਨਾਂ ਦਾ ਬਹੁਤ ਧੰਨਵਾਦ ਮੈਂ ਕਰਦਾ ਹਾਂ ਫਾਕਾਵਾ ਜ਼ਿਲ੍ਹਿਆਂ ਤੋਂ ਆਏ ਮਾਨਸਾ ਤੋਂ ਬਟਿੰਡੇ ਤੋਂ ਬਹੁਤ ਬੱਤੀ ਗਿਣਤੀ ਬੱਸਾਂ ਭਰ ਕੇ ਆਈਆਂ ਨੇ ਆਪਲਾ ਜਨ ਜੀ ਤੇ ਇਸ ਤਰ੍ਹਾਂ ਹੋਰ ਫਾਕਾਵਾ ਤੋਂ ਫਰੀਦਕੋਟ ਫਿਰੋਹਪੁਰ ਮੋਗਾ ਕਪੂਰਥਲਾ ਜਲੰਧਰ ਪਟਿਆਲਾ ਲੁਧਿਆਣਾ ਉਹ ਵੱਡੀ ਪੱਧਰ ਤੇ ਆਏ ਆ ਧੰਨਵਾਦ ਹੈ ਕਿ ਤੁਸੀਂ ਗੱਲ ਨੂੰ ਸਮਝਿਆ ਰੱਬ ਸਾਡੀ ਸਾਰਿਆਂ ਦੀ ਹੈ ਸੋ ਆਵਾਜ਼ ਪਾਓ ਕਿ ਮੇਰਾ ਮੇਰਾ ਰਾਈ ਲੜਗੇ ਵਾਣੀ ਪਰ ਵਾਣੀ ਬੇਨਤੀ ਆ ਗਰੀ ਕ੍ਰਪਾ ਨਾਲ ਨਾਮ ਨਾਲ ਆਵਾਗੇ ਲੋ ਨਾਮੇ ਦਾ ਜਕਾਰੇ ਲਾਵਾ ਕੇ ਧਿਆਨ ਨਾਲ ਸ੍ਰੀ ਬਰੰਦਵਾਰ ਦੇ ਵਿੱਚ ਆਪਾਂ ਇਧਰਲੇ ਪਾਸੇ ਤੁਰਨਾ ਆਹ ਸਟੇਜ ਦੇ ਇਧਰ ਹੀ ਜਾਣਾ ਸੱਜਿਆ ਸਭ ਕਰਾਂਗੇ ਐ ਨੂੰ ਜਾਣਾ ਆਪਾਂ ਪੰਜਾਬ ਸਰਕਾਰ ਮੁਬਾਰਕਾਂ